ਪੰਜਾਬ ਤੋਂ ਸਮੂਹ ਗਡਰੀਆ ਸਮਾਜ, ਪੰਜਾਬ ਗਡਰੀਆ ਸਮਾਜ ਵੈਲਫੇਅਰ ਐਸੋਸੀਏਸ਼ਨ ਦੇ ਬੈਨਰ ਥੱਲੇ ਰਾਜ ਮਾਤਾ ਅਹੱਲਿਆ ਬਾਈ ਹੋਲਕਰ ਜੀ ਦਾ ਤਿੰਨ ਸੌਵਾਂ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਇੱਥੇ ਪਟਿਆਲਾ ਵਿਖੇ ਮਨਾ ਰਹੀ ਹੈ। ਲੋਕ ਮਾਤਾ ਅਹੱਲਿਆ ਬਾਈ ਹੋਲਕਰ ਗਡਰੀਆ ਸਮਾਜ ਦੀ ਆਰਾਧਿਆ ਹੈ। ਪੰਜਾਬ ਤੋਂ ਲੈ ਕੇ ਮਹਾਰਾਸ਼ਟਰ ਤੱਕ ਅਹੱਲਿਆ ਬਾਈ ਹੋਲਕਰ ਇੱਕ ਅਜਿਹੀ ਕੜੀ ਹੈ ਜਿਸ ਦੇ ਨਾਲ ਸਾਰਾ ਸਮਾਜ ਜੁੜਿਆ ਹੋਇਆ। ਅਹੱਲਿਆ ਬਾਈ ਹੋਲਕਰ ਦਾ ਜਨਮ ਸਤਾਰਾਂ ਸੌ ਪੱਚੀ, ਇਕੱਤੀ ਮਈ ਸਤਾਰਾਂ ਸੌ ਪੱਚੀ ਨੂੰ ਗਡਰੀਆ ਘਰਾਣੇ ਦੇ ਵਿੱਚ ਹੋਇਆ। ਇਹ ਬਚਪਨ ਤੋਂ ਹੀ ਬਹੁਤ ਹੀ ਨੇਕ ਔਰ ਧਰਮ ਦੇ ਵਿੱਚ ਪੂਰਾ ਆਸਥਾ ਰੱਖਣ ਵਾਲੀ ਬੱਚੀ ਸੀਗੀ। ਸ਼ੁਰੂ ਤੋਂ ਹੀ ਹੋਣਹਾਰ ਬੱਚੀ ਸੀ। ਇਹਨਾਂ ਦੀ ਇਹਨਾਂ ਤੇ ਮਹਾਰਾਜਾ ਮਹਾਰਾਜਾ ਹੋਲਕਰ ਜੀ ਦੀ ਨਿਗਾਹ ਪਈ ਤੇ ਉਹਨਾਂ ਨੇ ਇਹਨਾਂ ਨੂੰ ਆਪਣੀ ਪੁੱਤਰ ਵਧੂ ਬਣਾਉਣ ਦਾ ਠਾਣ ਲਿਆ ਤੇ ਇਹਨਾਂ ਦੇ ਪਿਤਾ ਤੋਂ ਇਹਨਾਂ ਦਾ ਹੱਥ ਆਪਣੇ ਪੁੱਤਰ ਵਾਸਤੇ ਖੰਡੇ ਰਾਵ ਹੋਲਕਰ ਜੀ ਵਾਸਤੇ ਮੰਗਿਆ ਤੇ ਕੋਈ ਤੇਰਾਂ ਚੌਦਾਂ ਸਾਲ, ਬਾਰਾਂ ਤੇਰਾਂ ਸਾਲ ਦੀ ਉਮਰ 'ਚ ਮਹਾਰਾਣੀ ਹੋਲਕਰ ਜੀ ਦਾ ਵਿਆਹ ਖੰਡੇ ਖੰਡੇ ਰਾਓ ਹੋਲਕਰ ਜੀ ਨਾਲ ਹੋ ਗਿਆ। ਪਰੰਤੂ ਬਦਕਿਸਮਤੀ ਇਹ ਰਹੀ ਕਿ ਇਹ ਉਨੱਤੀ ਸਾਲ ਦੀ ਉਮਰ ਦੇ ਵਿੱਚ ਹੀ ਵਿਧਵਾ ਹੋ ਗਏ, ਖੰਡੇ ਰਾਵ ਜੀ ਚੱਲ ਬਸੇ। ਪਰੰਤੂ ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਸੀਗੇ, ਉਹਨਾਂ ਦੀ ਇਹਨਾਂ ਤੇ ਬਹੁਤ ਜ਼ਿਆਦਾ, ਕਿਉਂਕਿ ਇਹ ਪ੍ਰਤੀ ਇਹਨਾਂ ਦੀ ਪ੍ਰਤਿਭਾ ਪ੍ਰਤੀ ਉਹ ਬਹੁਤ ਜ਼ਿਆਦਾ ਜਾਣੂ ਸੀਗੇ ਤੇ ਉਹਨਾਂ ਵੱਲੋਂ ਰਾਜਗੱਦੀ ਤੇ ਇਹਨਾਂ ਨੂੰ ਬਿਠਾਇਆ ਗਿਆ ਔਰ ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਪੂਰੇ ਦੁੱਖ ਭੋਗੇ। ਜੇ ਪਰਿਵਾਰਕ ਤੌਰ ਤੇ ਦੇਖੀਏ, ਇਹਨਾਂ ਦੇ ਪੁੱਤਰ ਵੀ ਚੱਲ ਵਸੇ, ਧੀ ਵੀ ਚੱਲ ਵਸੀ। ਇਹਨਾਂ ਦੇ ਦੇਖਦੇ ਦੇਖਦਿਆਂ ਸਹੁਰਾ ਸਾਹਿਬ ਜਿਹੜੇ ਜਿਨ੍ਹਾਂ ਦਾ ਹੱਥ ਇਹਨਾਂ ਤੇ ਸੀਗਾ ਮਹਾਰਾਜਾ ਹੋਲਕਰ ਜੀ ਦਾ, ਉਹ ਵੀ ਇਹਨਾਂ ਤੋਂ ਚੱਲ ਵਸੇ। ਪਰ ਇਹਨਾਂ ਨੇ ਪੰਤਾਲੀ ਤੋਂ ਲੈ ਕੇ, ਮਤਲਬ ਪੰਤਾਲੀ ਸਾਲ ਦੀ ਉਮਰ ਤੋਂ ਪਚੱਤਰ ਸਾਲ ਦੀ ਉਮਰ ਇਹਨਾਂ ਨੇ ਭੋਗੀ ਹੈ, ਜਿਸ ਦੇ ਵਿੱਚ ਇਹਨਾਂ ਨੇ ਇੱਕ ਕੁਸ਼ਲ ਪ੍ਰਸ਼ਾਸਨ ਦਿੱਤਾ, ਜਿੱਥੇ ਇਹਨਾਂ ਨੇ ਆਪਣੇ ਇੰਦੌਰ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਉਸ ਟਾਈਮ 'ਚ ਬਣਾਇਆ। ਉੱਥੇ ਦੀਆਂ ਸੜਕਾਂ, ਉੱਥੇ ਦੀਆਂ ਬਾਜ਼ਾਰ, ਉੱਥੇ ਦੇ ਜੋ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਜੋ ਲੋੜਾਂ ਸਮਾਜ ਦੀਆਂ ਹੁੰਦੀਆਂ ਸੀ, ਉਹਨਾਂ ਤੇ ਪੂਰਾ ਧਿਆਨ ਕੇਂਦਰਿਤ ਕੀਤਾ। ਉਸ ਤੋਂ ਇਲਾਵਾ ਇਹਨਾਂ ਨੇ ਆਪਣੇ ਰਾਜ ਪਾਟ ਤੋਂ ਬਾਹਰ ਜਾ ਕੇ ਵੀ ਪੂਰੇ ਮੰਦਰਾਂ ਦਾ ਜੀਰਣੋଦ୍ਧਾਰ ਕਰਾਇਆ। ਕਾਸ਼ੀ ਦਾ ਜਿਹੜਾ ਮੇਨ ਮੰਦਰ ਹੈ, ਉਸ ਦਾ ਇਹਨਾਂ ਨੇ ਜੀਰਣੋଦ୍ਧਾਰ ਕਰਾਇਆ। ਬਹੁਤ ਸਾਰੇ ਘਾਟ ਬਣਵਾਏ, ਬਹੁਤ ਸਾਰੀਆਂ ਇਹ ਪਾਣੀ ਵਾਸਤੇ ਬੜੀ ਖੂਹ ਬਣਵਾਈਆਂ, ਖੂਹ ਵਗੈਰਾ ਬਣਵਾਏ ਔਰ ਰਸਤੇ ਪੱਧਰ ਕੀਤੇ, ਕਿਉਂਕਿ ਉਸ ਟਾਈਮ ਇਸ ਤਰ੍ਹਾਂ ਦੀ ਮੈਟਲ ਸੜਕਾਂ ਤਾਂ ਨਹੀਂ ਹੁੰਦੀਆਂ ਸੀ, ਪਰ ਜੋ ਲੋਕਾਂ ਦੀ ਸੁਵਿਧਾ ਵਾਸਤੇ ਜੋ ਵੀ ਹੋ ਸਕਦਾ ਸੀ, ਇਹਨਾਂ ਨੇ ਆਪਣੇ ਰਾਜ ਪਾਟ ਤੋਂ ਬਾਹਰ ਜਾ ਕੇ ਵੀ ਪਰਜਾ ਦੀ ਸੇਵਾ ਕੀਤੀ, ਲੋਕਾਂ ਦੀ ਸੇਵਾ ਕੀਤੀ। ਅਖੀਰ ਇਹ ਸੱਤਰ ਪਚੱਤਰ ਸਾਲ ਦੀ ਉਮਰ ਭੋਗ ਕੇ ਚੱਲ ਬਸੇ ਤੇ ਇਹਨਾਂ ਦਾ ਜਿਹੜਾ ਕੰਮਕਾਰ ਹੈ, ਉਹ ਜਿਹੜੀ ਛਾਪ ਇਹਨਾਂ ਨੇ ਛੱਡੀ ਹੈ, ਉਹ ਅੱਜ ਤੱਕ ਦੀਆਂ ਸਰਕਾਰਾਂ ਨੂੰ ਵੀ ਜੇ ਇਹਨਾਂ ਦੀ ਨੀਤੀਆਂ ਤੇ ਚੱਲਣ ਤੇ ਹਿੰਦੁਸਤਾਨ ਪੂਰੀ ਤਰੱਕੀ ਕਰ ਸਕਦਾ ਹੈ, ਕਿਉਂਕਿ ਇਹਨਾਂ ਦੀ ਨੀਤੀਆਂ ਜਿਹੜੀ ਸੀਗੀਆਂ ਟੋਟਲੀ ਲੋਕ ਪੱਖੀ ਨੀਤੀਆਂ ਸੀ। ਇਹ ਪੂਰੀ ਤਰ੍ਹਾਂ ਸਮਾਜ ਨੂੰ ਸਮਰਪਿਤ ਸੀ, ਪਰਜਾ ਨੂੰ ਸਮਰਪਿਤ ਸੀ। ਇੱਕ ਲੇਡੀ ਹੁੰਦਿਆਂ ਹੋਇਆਂ ਆ ਤੁਸੀਂ ਫੋਟੋ ਦੇਖ ਹੀ ਰਹੇ ਹੈ, ਇਹਨਾਂ ਨੇ ਆਪਣੇ ਰਾਜਪਾਟ ਦੀ ਰਾਖੀ ਜਿਹੜੀ ਹੈ ਬੜੀ ਬਹਾਦਰੀ ਦੇ ਨਾਲ ਕੀਤੀ। ਜਿੱਥੇ ਇਹਨਾਂ ਦੀ ਬਹਾਦਰੀ ਦੀ ਮਿਸਾਲ ਸੀਗੀ, ਉੱਥੇ ਇਹਨਾਂ ਦੀ ਮਤਲਬ ਲੋਕਾਂ ਪ੍ਰਤੀ ਜਿਹੜੀ ਕਲਿਆਣਮਈ ਜਿਹੜੀ ਇਹਨਾਂ ਦੀ ਸੋਚ ਸੀਗੀ, ਉਹ ਵੀ ਜਗ ਜ਼ਾਹਰ ਹੋਈ। ਇਸ ਦੇ ਸੰਬੰਧ 'ਚ ਹੀ ਅਸੀਂ ਇਸ ਨੂੰ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਮਨਾਉਂਦੇ ਆ ਰਹੇ ਹਾਂ ਔਰ ਇਸੇ ਲਗਾਤਾਰਤਾ 'ਚ ਅੱਜ ਅਸੀਂ ਮਨਾਇਆ। ਇਹਨਾਂ ਦਾ ਜਨਮ ਦਿਨ ਜਿਹੜਾ ਹੈਗਾ ਉਹ ਇਕੱਤੀ ਮਈ ਹੈ, ਪਰ ਹਰਿਆਣੇ ਦੇ ਵਿੱਚ ਜਿਹੜਾ ਇਹ ਤਿੰਨ ਸੌਵਾਂ ਦਿਹਾੜਾ ਹੈ, ਇਹਨਾਂ ਦਾ ਜਨਮ ਦਿਨ ਦਿਹਾੜਾ ਜਿਹੜਾ ਹੈਗਾ, ਉਹ ਪੂਰੇ ਜ਼ੋਰ ਸ਼ੋਰ ਨਾਲ ਸਰਕਾਰੀ ਲੈਵਲ ਤੇ ਮਨਾਇਆ ਜਾ ਰਿਹਾ ਹੈ। ਸਾਡੀ ਉੱਥੇ ਸ਼ਮੂਲੀਅਤ ਹੈ, ਸਾਨੂੰ ਵੀ ਉੱਥੇ ਐਸੋਸੀਏਸ਼ਨ ਨੂੰ ਸੱਦੇ ਪੱਤਰ ਆਏ ਵੇ ਹੈ। ਇਸ ਕਰਕੇ ਸਾਡੇ ਇੱਥੋਂ ਜੱਥੇ ਜੱਥਾ ਮਤਲਬ ਸੌ ਆਦਮੀਆਂ ਦਾ ਜੱਥਾ ਘੱਟੋ ਘੱਟੀ ਹਰਿਆਣਾ ਕੁਰੂਕਸ਼ੇਤਰ ਪਹੁੰਚੇਗਾ। ਉਸ ਕਰਕੇ ਉਸ ਨੂੰ ਉਸ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੈਸਲਾ ਕੀਤਾ ਕਿ ਕਿਉਂ ਨਾ ਤੀਹ ਤਰੀਕ ਨੂੰ ਅੱਜ ਦੇ ਦਿਨ ਇਹਨਾਂ ਦਾ ਜਨਮ ਦਿਹਾੜਾ ਮਨਾ ਲਿਆ ਜਾਵੇ ਤੇ ਸ਼ਰਧਾ ਦੇ ਫੁੱਲ ਇਹਨਾਂ ਨੂੰ ਭੇਟ ਕੀਤੇ ਜਾਣ। ਤੇ ਇੰਨਾ ਕਹਿੰਦਾ ਹੋਇਆ ਮੈਂ
ਇੱਕ ਮਿੰਟ ਮੈਂ ਬੋਲ ਰਿਹਾ। ਰਾਮਨਾਥ ਸਿੰਘ ਜੀ, ਰੈਪਰ ਮੰਡਲਾਂ ਗਡਰੀਆ ਬਰਾਦਰੀ ਦਾ ਬਲਾਕ ਪ੍ਰਧਾਨ, ਹਲਕਾ ਸਨੌਰ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਤੋਂ। ਅਸੀਂ ਆਪਣੀ ਬਰਾਦਰੀ ਨੂੰ ਲੈ ਕੇ ਅੱਗੇ ਚੱਲਣ ਵਾਸਤੇ ਇਹ ਮਾਤਾ ਜੀ ਦਾ ਸਹਾਰਾ ਲੈ ਕੇ ਚੱਲ ਰਹੇ ਹਾਂ ਇੱਕ। ਪਰ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਗਡਰੀਆ ਬਰਾਦਰੀ ਦੀ ਕਿਤੇ ਆਵਾਜ਼ ਉੱਠੀ ਜਾਏ, ਜੇ ਸਰਕਾਰਾਂ ਦੇਖਣ। ਅੱਜ ਤੱਕ ਸਾਨੂੰ ਕਿਸੇ ਵੀ ਸਰਕਾਰ ਨੇ ਨਹੀਂ ਨੇੜੇ ਲਾਇਆ, ਨਹੀਂ ਕੋਈ ਨੁਮਾਇੰਦਗੀ ਕਿਸੇ ਨੇ ਕੀਤੀ ਹੈ। ਇਹ ਆਮ ਆਦਮੀ ਪਾਰਟੀ ਤੋਂ ਇੱਕ ਸਾਨੂੰ ਕਿਰਨ ਜਾਗੀ ਸੀ ਵੀ ਹਰਮੀਤ ਸਿੰਘ ਪਠਾਨ ਮਾਜਰਾ ਜੀ ਸ਼ਾਇਦ ਸਾਡੀ ਬਾਂਹ ਫੜਨ, ਸਾਨੂੰ ਮੁੱਖ ਮੰਤਰੀ ਨਾਲ ਮਨਾ ਮਿਲਵਾਉਣ ਜਾਂ ਅਮਨ ਅਰੋੜਾ ਜੀ ਤੱਕ ਸਾਡੀ ਆਵਾਜ਼ ਪਹੁੰਚੇ ਤਾਂ ਆਪਕੇ ਚੈਨਲ ਰਾਹੀਂ ਬਹੁਤ ਵਧੀਆ ਗੱਲ ਹੈ। ਤੇ ਸਾਡੀ ਗਡਰੀਆ ਬਰਾਦਰੀ ਇੱਕ ਬਹੁਤ ਪਿਛੜੀ ਹੋਈ ਬਰਾਦਰੀ ਸੀ, ਪਰ ਅੱਜ ਸਾਡੇ ਵਿੱਚ ਕੋਈ ਘਾਟ ਨਹੀਂ ਕਾਸੇ ਦੀ ਵੀ ਰਹੀ, ਪੜ੍ਹੇ ਲਿਖੇ ਵੀ ਹੋ ਗਏ ਤੇ ਦੂਜਿਆਂ ਤੇ ਜਿਹੜੇ ਦੂਜੇ ਹੈਵੀ ਹੁੰਦੇ ਨੇ ਉਹਨਾਂ ਕਰਕੇ ਸਾਨੂੰ ਦਬ ਦਬੇ ਕੁਚਲੇ ਰੱਖਿਆ ਗਿਆ। ਪਰ ਅੱਜ ਕਹਿੰਦੇ ਅਸੀਂ ਸਰਕਾਰ ਤੋਂ ਉੱਚੇ ਉੱਠ ਕੇ ਸਰਕਾਰ ਦੇ ਨਾਲ ਹੋ ਕੇ ਸਰਕਾਰ ਦੇ ਨਾਲ ਚੱਲਾਂਗੇ ਤੇ ਸਾਨੂੰ ਸਰਕਾਰ, ਕੋਈ ਵੀ ਸਰਕਾਰ ਸਾਨੂੰ ਨੇੜੇ ਲਾਊਗੀ, ਅਸੀਂ ਉਸੇ ਸਰਕਾਰ ਨਾਲ ਚੱਲਣ ਨੂੰ ਤਿਆਰ ਹੈ।
ਕੋਈ ਖਾਸ ਖਾਸ ਮੰਗ ਹੈਗੀ ਆ ਤੁਹਾਡੀ ਆਪਣੀ?
ਖਾਸ ਮੰਗ ਸਾਡੀ ਇਹੀ ਹੈ ਵੀ ਇਹ ਸਰਕਾਰ ਨੂੰ ਅਸੀਂ ਕਿਹਾ ਵਾ ਵੀ ਸਾਨੂੰ ਭਲਾਈ ਬੋਰਡ ਸਾਡਾ ਗਡਰੀਆ ਬਰਾਦਰੀ ਦਾ ਬਣ ਜੇ। ਜਿਹੜਾ ਕੋਈ ਜਿਹੜੀ ਸਰਕਾਰ ਸਾਨੂੰ ਭਲਾਈ ਬੋਰਡ ਦੇ ਪਾ ਦੂਗੀ, ਅਸੀਂ ਉਹ ਸਰਕਾਰ ਦੇ ਨਾਲ ਹੋ ਜਾਵਾਂਗੇ। ਅਸੀਂ ਸਾਰੀ ਸਰਕਾਰਾਂ ਨੂੰ, ਸੁਸ਼ੀਲ ਗੁਪਤਾ ਜੀ ਨੂੰ ਮੰਗ ਰੱਖੀ ਸੀ ਔਰ ਉਹ ਕਹਿ ਕੇ ਮੁੱਕਰ ਗਿਆ। ਅਸੀਂ ਹਰਿਆਣੇ 'ਚ ਜਾ ਕੇ ਵਿਰੋਧ ਕੀਤਾ ਉਹਦਾ ਵੀ ਤੂੰ ਸਾਡੀ ਮੰਗ ਨਹੀਂ ਪੂਰੀ ਕੀਤੀ। ਤੇ ਹੁਣ ਵੀ ਅਸੀਂ ਕਹਿੰਦੇ ਕੋਈ ਗੱਲ ਨਹੀਂ, ਸਤਾਈ ਦੇ ਵਿੱਚ ਆ ਰਹੀਆਂ, ਜਿਹੜੀ ਸਰਕਾਰ ਸਾਨੂੰ ਮੈਨੀਫੈਸਟੋ ਦੇ ਵਿੱਚ ਗਡਰੀਆ ਬਰਾਦਰੀ ਨੂੰ ਪਾ ਦੇਗੀ, ਅਸੀਂ ਪੂਰੀ ਬਰਾਦਰੀ ਉਹਦੇ ਨਾਲ ਹੋ ਜੂਗੀ। ਤੇ ਅਸੀਂ ਤਾਂ ਹੁਣ ਇੱਕ ਹੀ ਤੱਕਿਆ ਵਾ ਇਹੀ ਵੀ ਜੋ ਕੋਈ ਸਰਕਾਰ ਜਿਹੜੀ ਬਾਂਹ ਫੜੂਗੀ ਉਹ ਸਾਡੀ ਆਪਣੀ ਹੈ, ਉਹੀ ਸਾਡੀ ਠੀਕ ਹੈ। ਸਾਡੀ ਇਹ ਸਰਕਾਰ ਜਿਹੜੀ ਹੈ ਸਾਨੂੰ ਲਾਰਾ ਲਾਇਆ ਵਾ, ਹਲੇ ਲਾਰਿਆਂ 'ਚ ਹੀ ਹੈ, ਦਿੱਤਾ ਲੀਤਾ ਕੁਛ ਨਹੀਂ ਹੈ। ਇੰਨਾ ਹੋਇਆ ਕਹਿੰਦਾ ਵਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।